ਜਦੋਂ ਆ ਸਾਨੂੰ ਪਿੰਡਾਂ ਵਾਲਿਆਂ ਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਤੁਹਾਨੂੰ ਪਤਾ ਮਿਲਦੀਆਂ ਨੇਗੀਆਂ, ਪਰ ਜਦੋਂ ਆ ਕਲਾਕਾਰ ਭਰਾ ਨਿਕਲ ਕੇ ਆਉਣ ਲੱਗੇ, ਪਿੰਡਾਂ ਵਾਲੇ ਨਿਕਲ ਕੇ ਆਉਣ ਲੱਗੇ, ਫਿਰ ਮਸਲਾ ਜਿਹੜਾ ਕਿ ਜਿੱਤ ਵੱਲ ਨੂੰ ਵਧਣਾ। ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇਗੇ, ਇਹ ਤੁਹਾਨੂੰ ਪਤਾ ਕਿ ਇਹ ਸਾਰੇ ਸਿਸਟਮ ਦੀ ਰੀੜ੍ਹ ਦੀ ਹੱਡੀ ਨੇਗੇ। ਇਹਨਾਂ ਪੰਜਾਬ ਦੇ ਨੌਜਵਾਨਾਂ ਕਰਕੇ ਹੀ ਜਿਹੜਾ ਦੇਸ਼ ਬੜਾ ਆਜ਼ਾਦੀ ਦਾ ਨਿੱਘ ਮਾਣ ਰਿਹਾ। ਇਹਨਾਂ ਦੇ ਵਿੱਚ ਵੀ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਵਰਗੇ ਇੱਥੋਂ ਹੀ ਜਿਹੜੇ ਸਾਰੇ ਪੈਦਾ ਹੋਏ ਹੋਏ ਨੇਗੇ। ਤੇ ਇਸ ਕਰਕੇ ਤੁਸੀਂ ਉਹਨਾਂ ਦੇ ਵਾਰਸ ਹੋ ਕਿ ਜਿਹੜੀ ਹੁਣ ਇਹ ਲੜਾਈ ਆ, ਮੈਂ ਸਾਡੇ ਆਗੂਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਮਾਨ ਸਾਹਿਬ ਵੀ ਲੜਾਈ ਲੜਨੇ, ਸਾਰਿਆਂ ਦੀ ਬੇਨਤੀ ਕਰਦਾ ਵੀ ਹੁਣ ਇਹ ਗੱਡੀਆਂ ਵਾਲੀ ਲੜਾਈ ਨਹੀਂ ਰਹੀ, ਇਹ ਟਰੈਕਟਰ ਟਰਾਲੀਆਂ ਵਾਲੀ ਜਿਹੜੀ ਲੜਾਈ ਲੜੀ ਆਪਾਂ ਪਿੰਡਾਂ ਦੇ ਵਿੱਚੋਂ, ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਹੈ ਇਹ ਪੰਜਾਬ ਦੀ ਆ, ਚੰਡੀਗੜ੍ਹ ਵੀ ਪੰਜਾਬ ਦਾ ਹੀ ਆ। ਬੜਾ ਲੰਮਾ ਸਮਾਂ ਆਪਾਂ ਲੀਡਰਾਂ ਦੇ ਹੱਥਾਂ ਵੱਲ ਦੇਖਦਿਆਂ ਨੂੰ ਹੋ ਗਿਆ ਕਿ ਹਰ ਇੱਕ ਜਿਹੜੀ ਵੀ ਕੋਈ ਇਸ ਪੰਜਾਬ ਦੇ ਵਿੱਚ ਸਰਕਾਰ ਆਈ, ਉਹਨਾਂ ਨੇ ਸਾਡੇ ਪੰਜਾਬ ਦੇ ਇਕੱਲਾ ਇਕੱਲਾ ਹੱਕ, ਇਕੱਲੇ ਇਕੱਲੇ ਸਰੋਤ ਵੇਚੇ ਹੀ ਨੇਗੇ। ਆ ਜਿਹੜੀ ਯੂਨੀਵਰਸਿਟੀ ਲੜਾਈ ਸ਼ੁਰੂ ਹੋਈ ਆ ਨਾ, ਮੈਂ ਕਿੰਨੇ ਵਾਰੀ ਇੱਥੇ ਆਪਾਂ ਪਹਿਲਾਂ ਅਸੀਂ ਕਿਸਾਨ ਆਗੂਆਂ ਨਾਲ ਆਏ ਆ, ਪਰਾਂ ਹੀ ਮੋੜ ਦਿੰਦੇ ਵੀ ਚੰਡੀਗੜ੍ਹ ਤਾਂ ਆਊ ਹੀ ਨਾ ਜੀ, ਚੰਡੀਗੜ੍ਹ ਤਾਂ ਤੁਹਾਡਾ ਹੈ ਨਹੀਂ, ਪਰਾਂ ਹੀ ਮੋੜ ਦਿੰਦੇ ਨੇਗੇ। ਫਿਰ ਆ ਸਾਡਾ ਬੰਦੀ ਸਿੰਘ ਵਾਲਾ ਮੋਰਚਾ ਆਇਆ। ਉਹ ਹੁਣ ਜਿਹੜੀ ਇਹ ਲੜਾਈ ਆ ਨਾ, ਮੈਂ ਇਹੀ ਬੇਨਤੀ ਕਰਦਾ ਵੀ ਨੌਜਵਾਨਾਂ ਨੂੰ ਵੀ ਆਪਾਂ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੱਢੀਏ, ਕੱਢ ਕੇ ਇੱਥੇ ਲਿਆ ਕੇ ਲਾਈਏ। ਇਹ ਜਿਹੜੀ ਜਿੱਤ ਫੇਰ ਹੋਣੀ ਹੈ ਸਾਰੇ ਨੌਜਵਾਨਾਂ ਨੂੰ। ਕਿਸਾਨ ਆਗੂ ਆ ਗਏ ਸਾਡੇ ਅੱਜ, ਜਦੋਂ ਕਿਸਾਨ ਆਗੂ ਆ ਜਾਣ, ਦੇਖੋ ਇਹ ਲੜਾਈ ਕਿਸਾਨ ਆਗੂਆਂ ਨਾਲ, ਮਜ਼ਦੂਰ ਆਗੂਆਂ ਨਾਲ, ਸੰਘਰਸ਼ੀ ਲੋਕਾਂ ਨਾਲ ਹੀ ਜਿੱਤੀ ਜਾਣੀ ਆ। ਕਿਸੇ ਵੀ ਪਾਰਟੀ ਹੈ, ਉਹ ਪਾਰਟੀ ਦੇ ਆਪਣੀ ਸਾਰੇ ਜਥੇਬੰਦੀ ਲਿਆ ਕੇ ਇੱਥੇ ਬਿਠਾਵੇ। ਜੇ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਸਾਰੇ ਇੱਥੇ ਆ ਕੇ ਬੈਠਣ, ਸਾਰੇ ਜਿੰਨੇ ਅੰਦੋਲਨ ਲੜਦੇ ਹੁੰਦੇ ਆ ਅਸੀਂ, ਸਾਡੇ ਆਗੂ ਕਿਸਾਨ ਆਗੂ ਹੁੰਦੇ ਨੇ। ਚੱਲਣਾ ਮੋਰਚਾ ਤੁਹਾਡੇ ਅੰਡਰ ਹੈ। ਸੰਘਰਸ਼ ਉਦੋਂ ਕਮਜ਼ੋਰ ਹੋ ਜਾਂਦੇ ਨੇਗੇ ਜਦੋਂ ਆਪਾਂ ਛੋਟੀਆਂ ਛੋਟੀਆਂ ਗੱਲਾਂ ਜੇ ਕਰਕੇ ਉੱਠ ਖੜਦੇ ਹਾਂ। ਤੇ ਪਹਿਲਾਂ ਵੀ ਅਸੀਂ ਇੱਧਰ ਪੰਜਾਬ ਦੇ ਵਿੱਚ ਵੀ ਬਾਰਡਰਾਂ ਦੇ ਕਿੱਡਾ ਲੰਮਾ ਮੋਰਚਾ ਚਲਾਇਆ, ਦਿੱਲੀ ਦੇ ਵਿੱਚ ਵੀ ਕਿੰਨੇ ਲੰਮੇ ਮੋਰਚੇ ਚਲਾਏ ਨੇਗੇ। ਵੱਡੇ ਵੱਡੇ ਸੰਘਰਸ਼ ਇਹ ਸਾਰੇ ਪੰਜਾਬ ਦੇ ਵਿੱਚ ਉੱਠੇ ਹੋਏ ਨੇਗੇ। ਸਾਰੀ ਰਣਨੀਤੀ ਘੜ ਲਓ, 10 ਤਰੀਕ ਨੂੰ ਰਣਨੀਤੀ ਘੜ ਲਓ। ਆਪਾਂ ਹੁਣ ਜਿਹੜਾ ਪੂਰਾ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਉੱਠਣਾ। ਪੋਲੀਟੀਕਲ ਲੀਡਰਾਂ ਦੀ ਮੈਂ ਬਾਰ-ਬਾਰ ਗੱਲ ਕਰਾਂ, ਠੀਕ ਆ ਤੁਸੀਂ ਆ ਰਹੇ ਹੋ, ਮੈਂ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦਾ, ਪਰ ਮਸਲਾ ਇਹ ਹੈ ਵੀ ਤੁਸੀਂ ਕੱਖ ਸਵਾਰਨਾ ਕਿਸੇ ਨੇ ਹੈ ਨਹੀਂਗਾ। ਜੇ ਸਵਾਰਨਾ ਹੋਵੇ ਬਹੁਤ ਵੱਡੀ ਪਾਵਰ ਹੁੰਦੀ ਹੈ ਪੰਜਾਬ ਦੇ ਵਿੱਚ। ਜੇਕਰ ਇਹਨਾਂ ਦਾ, ਚਲੋ ਵੈਸੇ ਮੈਂ ਨਾਂ ਤਾਂ ਨਹੀਂ ਲੈਣਾ, ਪਰ ਹੁਣ ਨਾਂ ਲੈਣਾ ਪਊਗਾ ਵੀ ਜਿਹੜਾ ਇਹਨਾਂ ਦਾ ਕੇਜਰੀਵਾਲ ਵਰਗਾ ਕਿਸੇ ਘਪਲੇ ਦੇ ਵਿੱਚ ਫੜਿਆ ਜਾਂਦਾ, ਉੱਥੇ ਦਿੱਲੀ ਧਰਨਾ ਲਾਉਣ ਤਾਂ ਅਸੀਂ ਵਗ ਜਾਂਦੇ ਆ, ਕਿਤੇ ਪੰਜਾਬ ਦੇ ਹੱਕਾਂ ਲਈ ਧਰਨਾ ਨਹੀਂ ਲਾਇਆ। ਕਿ ਜਾਂ ਦਿੱਲੀ ਦੇ ਵਿੱਚ ਜਾ ਕੇ ਬਹਿ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਸਾਰੀ ਸਰਕਾਰ ਨੂੰ ਇੱਥੇ ਆ ਕੇ ਡਰਾਮੇ ਨਾ ਕਰੋ, ਜਾਂ ਚੰਡੀਗੜ੍ਹ ਦੇ ਵਿੱਚ ਜਾ ਕੇ ਕੋਈ ਚੌਂਕ ਰੋਕ ਕੇ ਬਹਿ ਜਾਓ ਵੀ ਅਸੀਂ ਭਾਈ ਆ ਮਸਲਾ ਉਨਾ ਟਾਈਮ ਹੱਲ ਨਹੀਂ ਹੁੰਦਾ ਜਿੰਨਾ ਟਾਈਮ ਜੇ ਤੁਸੀਂ ਕਰਨਾ ਚਾਹੁੰਦੇ ਹੋ। 117 ਐਮਐਲਏ ਨੇਗੇ, 13 ਐਮਪੀ ਨੇ, 7 ਰਾਜ ਸਭਾ ਮੈਂਬਰ ਨੇ, ਇਹਨਾਂ ਦੇ ਵਿੱਚ ਮੁੱਖ ਮੰਤਰੀ ਵੀ ਆ, ਮੰਤਰੀ ਸਾਰੇ ਹੀ ਆ ਗਏ।
mohali ਦੇ ਵਿੱਚ ਇੱਥੇ ਅਰਬਪਤੀ ਬੰਦਾ ਸੀ ਰੁਦਰਾਕਸ਼ ਗਰੁੱਪ ਵਾਲਾ, ਨੌਜਵਾਨਾਂ ਨੂੰ ਐ ਠੱਗ ਰਿਹਾ ਸੀਗਾ, ਕਈ ਕਰੋੜ ਰੁਪਏ ਦਾ ਕੰਮ ਕਰ ਰਿਹਾ ਸੀ। ਜਦੋਂ ਲਾ ਕੇ ਇੱਥੇ mohali ਦੇ ਵਿੱਚ ਆਏ, ਅਸੀਂ ਆ ਕੇ ਤੇ ਸੰਘਰਸ਼ ਰੱਖ ਧਰਿਆ, 20 ਪਰਚੇ 30 ਪਰਚੇ ਉਹਦੇ ਸੀਗੇ, ਵੱਡਾ ਏਜੰਟ ਸੀਗਾ, ਉਹਦੀ ਚੱਕ ਕੇ ਪੁਲਿਸ ਨੇ ਅੰਦਰ ਸੁੱਟਤਾ। ਪਤਾ ਲੱਗ ਗਿਆ ਭਾਨਾ ਇੱਥੇ ਆ ਗਿਆ, ਨੌਜਵਾਨਾਂ ਨੂੰ ਇਕੱਠੇ ਕਰਕੇ ਲੈ ਕੇ ਆ ਗਿਆ, ਲੋਕਾਂ ਨੂੰ ਇਕੱਠੇ ਕਰਕੇ ਲੈ ਕੇ ਆ ਗਿਆ। ਫੇਰ ਇਹ ਮਸਲੇ ਹੱਲ ਹੁੰਦੇ ਨੇਗੇ। ਹੁਣ ਅਸੀਂ ਆਵਾਂਗੇ ਨਾ 10 ਤਰੀਕ ਨੂੰ ਕਾਫਲਾ ਬੰਨ੍ਹ ਕੇ, ਸਭ ਤੋਂ ਪਹਿਲਾਂ ਸਾਨੂੰ ਪੰਜਾਬ ਸਰਕਾਰ ਰੋਕੂ। ਇੱਥੇ ਗੱਲਾਂ ਕੁਝ ਹੋਰ ਕਰਨੀਆਂ ਨੇ, ਇੱਥੇ ਤਾਂ ਕਹਿੰਦੇ ਤੁਹਾਡੇ ਨਾਲ ਆ। ਸਾਨੂੰ ਪੰਜਾਬ ਦੇ ਵਿੱਚੋਂ ਅਸੀਂ ਲੋਕਾਂ ਨੂੰ ਕੱਢ ਕੇ ਲੈ ਕੇ ਆਵਾਂਗੇ, ਸਾਨੂੰ ਨਾ ਰੋਕਿਆ ਜਾਵੇ। ਜਿੰਨਾ ਲੋਕਾਂ ਦਾ ਇਕੱਠ ਹੋਊਗਾ ਉਹ ਤਾਂ ਹੀ ਮਸਲਾ ਹੱਲ ਹੋਣਾ। ਜੇਕਰ ਸਰਕਾਰ ਨੇ ਸਾਨੂੰ ਰੋਕਿਆ ਗਿਆ, ਫਿਰ ਇਹ ਚੀਜ਼ ਸਮਝ ਲਿਓ ਵੀ ਸਰਕਾਰ ਇਹ ਡਰਾਮੇ ਕਰ ਰਹੀ ਹੈ। ਵੀ ਤੁਸੀਂ ਵੀ ਮੂਹਰੇ ਹੁਣ ਬੈਠੋ, ਤੁਹਾਡੇ ਕਿਧਰੇ ਨਹੀਂ ਕੁੜਤੇ ਪਜਾਮੇ ਖਰਾਬ ਹੁੰਦੇ, 4 ਦਿਨ ਬਹਿ ਜਾਓਗੇ, 10 ਦਿਨ ਬਹਿ ਜਾਓਗੇ, ਕੋਈ ਫਰਕ ਨਹੀਂ ਪੈਂਦਾ। ਇਹ ਜ਼ਰੂਰ ਵਾਅਦਾ ਲਿਆ ਕਰੋ ਹਰੇਕ ਜਿਹੜਾ ਵੀ ਕੋਈ ਚੁਣਿਆ ਹੋਇਆ ਨੁਮਾਇੰਦਾ ਆਉਂਦਾ ਵੀ ਘੱਟੋ ਘੱਟ ਹਫ਼ਤੇ ਦੇ ਵਿੱਚੋਂ 3 ਦਿਨ ਬੈਠੋ ਇੱਥੇ। ਵੀ 10 ਤਰੀਕ ਨੂੰ ਭਾਈ ਸਾਰੇ ਹੀ ਜਿਹੜੇ ਤੁਸੀਂ ਇੱਥੇ ਆਏ ਹੋ ਨੌਜਵਾਨ, ਆਪਣੇ ਪਿੰਡਾਂ ਸੁਨੇਹੇ ਲਾਇਓ ਤੇ ਵੱਡਾ ਇਕੱਠ ਕਰਕੇ ਆਪਾਂ ਲੈ ਕੇ ਆਈਏ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ 10 ਤਰੀਕ ਨੂੰ ਅਸੀਂ ਸਹਾਣਾ ਸਾਹਿਬ ਤੋਂ ਕੋਲੋਂ, ਮਾਨ ਸਾਹਿਬ ਤੁਹਾਨੂੰ ਸਪੈਸ਼ਲ ਬੇਨਤੀ ਕਰਦੇ ਹਾਂ, ਅਸੀਂ ਮੂਹਰੇ ਮਾਈਕ ਲਾ ਕੇ, ਸਪੀਕਰ ਲਾ ਕੇ ਅਸੀਂ ਗੱਡੀਆਂ ਗੱਡੀਆਂ ਮੂਹਰੇ ਲੈ ਕੇ ਆਵਾਂਗੇ। ਮਾਨਸਾ, ਬਠਿੰਡਾ ਜਿਹਨੂੰ ਬੈਕਵਰਡ ਕਹਿੰਦੇ ਨੇ, ਉੱਥੋਂ ਇਹ ਲੋਕ ਟਰਾਲੀਆਂ ਟਰੈਕਟਰ ਲੈ ਕੇ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇ 10 ਤਰੀਕ ਨੂੰ ਲੈ ਕੇ ਨਾ ਤਾਂ ਆਉਣਗੇ ਇਹ।